ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ, ਕਣਕ ਦੀ ਵਾਢੀ ਚੱਲ ਰਹੀ ਹੈ, ਕਿਸਮਾਂ ਦੀਆਂ ਜਿਹੜੀਆਂ ਝਾੜ ਦੀਆਂ ਰਿਪੋਰਟਾਂ ਆ ਰਹੀਆਂ ਪਿਛਲੇ ਸਾਲ ਵਾਲੀਆਂ ਅਤੇ ਨਵੀਆਂ ਕਿਸਮਾਂ 'ਚੋਂ ਜਿਨ੍ਹਾਂ ਦੀ ਪਰਫੋਰਮੈਂਸ ਬੈਸਟ ਰਹੀ ਹੈ। ਕਿਸਮਾਂ ਦੇਖੋ ਸਾਰੀਆਂ ਚੰਗੀਆਂ ਹੁੰਦੀਆਂ ਨੇ ਅਤੇ ਉਹਦਾ ਝਾੜ ਜਿਹੜਾ ਬੀਜ, ਆਪਾਂ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀਗੀ ਕਿ ਇਹਨਾਂ ਦਾ ਬੀਜ ਆ ਜਿਹੜਾ ਉਹ ਅਗਲੇ ਸਾਲਾਂ ਵਾਸਤੇ ਆਪਦਾ ਰੱਖੋ। ਹਰ ਸਾਲ ਜਦੋਂ ਆਪਾਂ, ਕਿਉਂਕਿ ਤਿੰਨ ਤਿੰਨ ਮੈਂ ਕਿਸਮਾਂ ਦੱਸਣੀਆਂ ਤੁਹਾਨੂੰ, ਤਿੰਨ ਪਹਿਲੀਆਂ ਜਿਹੜੀਆਂ ਚੱਲ ਰਹੀਆਂ ਅਤੇ ਤਿੰਨ ਨਵੀਆਂ ਕਿਸਮਾਂ ਜਿਨ੍ਹਾਂ ਦੀ ਪਰਫੋਰਮੈਂਸ ਪਰਫੋਰਮੈਂਸ ਦਾ ਮਤਲਬ ਕਿਸਾਨ ਵੀਰੋ ਇਹ ਹੁੰਦਾ, ਇੱਕ ਤਾਂ ਹੁੰਦਾ ਔਸਤ ਝਾੜ, ਇੱਕ ਹੁੰਦਾ ਮੈਕਸੀਮਮ ਝਾੜ ਅਤੇ ਇੱਕ ਹੁੰਦਾ ਕਿ ਜਿੱਥੇ ਝਾੜ ਕਾਫੀ ਡਾਊਨ ਰਹਿੰਦਾ, ਉਹ ਵੀ ਕੋ ਥਾਵਾਂ 'ਤੇ ਹੁੰਦਾ। ਔਸਤ ਝਾੜ ਜਿਹੜਾ ਵੱਧ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਝਾੜ ਨੂੰ ਮਿਲਾ ਕੇ ਅਤੇ ਦੋ 'ਤੇ ਆਪਾਂ ਵੰਡਦੇ ਹਾਂ ਅਤੇ ਉਹ ਜਿਹੜਾ ਰਹਿੰਦਾ ਆਪਣਾ ਔਸਤ ਝਾੜ ਰਹਿ ਜਾਂਦਾ। ਮੈਕਸੀਮਮ ਅਤੇ ਮਿਨੀਮਮ ਦੋ ਥਾਵਾਂ ਦਾ ਜੇ ਆਪਾਂ ਮੰਨ ਲਈਏ, ਜੇ ਸਾਰੇ ਥਾਵਾਂ ਦਾ, ਜਿੰਨੇ ਥਾਵਾਂ ਦਾ ਝਾੜ ਆ ਉਨੇ ਥਾਂ ਉਨੇ ਨਾਲ ਆਪਾਂ ਡਿਵਾਈਡ ਕਰਕੇ ਜਿਹੜਾ ਔਸਤ ਝਾੜ ਕੱਢ ਸਕਦੇ ਹਾਂ। ਪਰ ਜਿਹੜਾ ਆਪਾਂ ਦੇਖਣਾ ਹੁੰਦਾ ਕਿ ਮੈਕਸੀਮਮ ਕਿੱਥੋਂ ਤਾਈਂ ਜਾ ਰਹੀ ਹੈ, ਕਿਉਂਕਿ ਦੇਖੋ ਜਿਹੜੇ ਖੇਤ ਸਾਂਭੇ ਵੇ ਆ, ਜਿਹੜੇ ਖੇਤ ਚੰਗੇ ਆ, ਜਿੱਥੇ ਕਿਸਾਨ ਵੀਰਾਂ ਨੇ ਜਿਹੜੀਆਂ ਤੱਤਾਂ, ਛੋਟੇ ਤੱਤ ਵੱਡੇ ਤੱਤ ਬੈਲੈਂਸ 'ਚ ਦਿੱਤੇ ਆ, ਸਲਫਰ ਜਿੰਕ ਦੀ ਘਾਟ ਨਹੀਂ ਆਉਣ ਦਿੱਤੀ, ਨਾਈਟ੍ਰੋਜਨ ਫਾਸਫੋਰਸ ਪੋਟਾਸ਼ ਵੀ ਹੁਣ ਕਿਸਾਨ ਵੀਰ ਪਾਉਣ ਲੱਗ ਪਏ, ਸਲਫਰ ਜਿੰਕ ਦੀ ਘਾਟ ਜਿਹੜੀ ਸਾਰੇ ਟਾਈਮ ਐਨ ਪੀ ਕੇ ਜ਼ਰੂਰਤ ਅਨੁਸਾਰ ਆਪਾਂ ਉੱਲੀ ਨਾਸ਼ਕ ਵਗੈਰਾ ਅਤੇ ਛੋਟੇ ਤੱਤ ਖਾਸ ਤੌਰ 'ਤੇ ਮੈਂਗਨੀਜ਼ ਅਤੇ ਜਿੰਕ ਦੀਆਂ ਸਪਰੇਆਂ, ਉਹਨਾਂ ਖੇਤਾਂ 'ਚ ਜਾਂਦਾ ਮੈਕਸੀਮਮ ਝਾੜ। ਜਿੱਥੇ ਆਪਣੀ ਦਰਮਿਆਨੀ ਜ਼ਮੀਨ ਆ, ਹਲਕੀ ਜ਼ਮੀਨ ਹੈ, ਜਿੱਥੇ ਆਪਾਂ ਕਈ ਵਾਰ ਕੋਈ ਸਪਰੇਅ ਵੀ ਨਹੀਂ ਕੀਤੀ, ਛੋਟੇ ਤੱਤ ਵਾਲੀ ਸਪਰੇਅ ਵੀ ਨਹੀਂ ਕੀਤੀ, ਕੋਈ ਸਲਫਰ ਦੀ ਘਾਟ ਰਹਿ ਗਈ, ਕਿੱਥੇ ਕੋਈ ਜਿੰਕ ਦੀ ਘਾਟ ਰਹਿ ਗਈ, ਕਿਉਂਕਿ ਜਿੰਕ ਮੈਂਗਨੀਜ਼ ਇਹਨਾਂ ਦੀ ਘਾਟ ਆਮ ਆ ਰਹੀ, ਕਿਉਂਕਿ ਆਪਣੇ ਫਾਸਫੋਰਸ ਤੱਤ ਜ਼ਿਆਦਾ ਪੈ ਰਿਹਾ ਜਾਂ ਕਈ ਥਾਵਾਂ ਦੇ ਉੱਤੇ ਕਿਉਂਕਿ ਆਪਣੇ ਜ਼ਿਆਦਾ ਬੋਰਾਂ ਦੇ ਪਾਣੀ ਲੱਗਦੇ, ਪੀ ਐਚ ਵੀ ਉੱਪਰ ਜਾ ਰਹੀ ਅਤੇ ਇਹ ਛੋਟੇ ਤੱਤਾਂ ਦੀਆਂ ਘਾਟਾਂ ਕਾਫੀ ਆਉਣ ਲੱਗ ਪਈਆਂ। ਤਾਂ ਇਹ ਬੀਜ ਆ ਜਿਹੜੇ ਤੁਸੀਂ ਜਿਹੜੇ ਮੈਕਸੀਮਮ ਝਾੜ ਵਾਲੇ ਤੁਹਾਨੂੰ ਮੈਂ ਦੱਸੂਗਾ, ਇਹ ਆਪਦੇ ਬੀਜ ਬਣਾ ਕੇ ਰੱਖੋ, ਕਿਉਂਕਿ ਹਰ ਸਾਲ ਆਪਾਂ ਮਹਿੰਗਾ ਬੀਜ ਲੈਣ ਨੂੰ ਬਾਜ਼ਾਰ 'ਚ ਆਪਾਂ ਨੂੰ ਵੈਸੇ ਆਪਣੀ ਕਣਕ ਆ ਜਿਹੜੀ ਬਾਈ ਤੇਈ ਸੌ ਰੁਪਈਏ, ਬਾਈ ਸੌ ਪਝੱਤਰ ਰੁਪਈਏ ਜਿਵੇਂ ਆਪਾਂ ਮੰਨ ਲਈਏ ਕਿ ਸਰਕਾਰੀ ਰੇਟ ਆ, ਅਤੇ ਬਾਜ਼ਾਰ 'ਚੋਂ ਆਪਾਂ ਜਦੋਂ ਬੀਜ ਲੈਂਦੇ ਨਵਾਂ, ਜਿਹੜੀ ਨਵੀਂ ਕਿਸਮ ਲੈਂਦੇ ਉਹਦਾ ਆਪਾਂ ਨੂੰ ਵੀਹ ਤੀਹ ਰੁਪਈਏ ਕਿੱਲੋ ਮਗਰ ਵੱਧ ਦੇਣੇ ਪੈਂਦੇ ਆ, ਅਤੇ ਪੁਰਾਣੀ ਪਿਛਲੀ ਸਾਲ ਪ ਪੁਰਾਣੀਆਂ ਕਿਸਮਾਂ ਵੀ ਜਿਹੜੀਆਂ ਦਸ ਪੰਦਰਾਂ ਰੁਪਈਏ ਉਹਦਾ ਵੀ ਕਿੱਲੋ ਮਗਰ ਆਪਾਂ ਨੂੰ ਵੱਧ ਦੇਣੇ ਪੈਂਦੇ ਆ। ਤਾਂ ਇਹ ਕਿਸਮਾਂ ਦੇ ਝਾੜ ਆਪਣਾ ਬੀਜ ਆਪਦਾ ਰੱਖੋ। ਜੇ ਪੁਰਾਣੀਆਂ ਕਿਸਮਾਂ 'ਚੋਂ ਮੈਂ ਦੇਖ ਲਾਂ, ਕਿਉਂਕਿ ਪੀ ਵੀ ਡਬਲਿਊ ਅੱਠ ਸੌ ਉਣਹੱਤਰ ਤੋਂ ਜੇ ਆਪਾਂ ਲਾ ਲਈਏ, ਜਿਹੜੀਆਂ ਹੈਪੀ ਸੀਡਰ ਸੁਪਰ ਸੀਡਰ ਵਾਸਤੇ ਦਿੱਤੀਆਂ, ਜ਼ੀਰੋ ਡਰਿਲ ਵਾਸਤੇ ਅੱਠ ਸੌ ਉਣਹੱਤਰ ਸੀ, ਸੱਤ ਸੌ ਛਿਆਹਠ ਸੁਨਹਿਰੀ ਪੂਰੀ ਟੋਪ ਦੀ ਕਿਸਮ, ਸੱਤ ਸੌ ਪੱਚੀ, ਛੇ ਸੌ ਸਤੱਤਰ, ਉੱਨਤ ਪੀ ਵੀ ਡਬਲਿਊ ਪੰਜ ਸੌ ਪੰਜਾਹ, ਅਤੇ ਇਸੇ ਤਰ੍ਹਾਂ ਆਪਾਂ ਜੇ ਲਾ ਲਈਏ ਐਚ ਡੀ ਤੀਹ ਛਿਆਸੀ ਹੈ ਜਾਂ ਉਨੱਤੀ ਸਤਾਹਠ, ਕੁਛ ਹਰਿਆਣੇ ਦਾ ਰਕਬ ਏਰੀਏ 'ਚ ਕਾਫੀ ਕਿਸਾਨ ਵੀਰ ਲਾਉਂਦੇ ਆ ਤੀਹ ਛਿਆਸੀ, ਅਤੇ ਇਹ ਕਿਸਮਾਂ ਵੀ ਵਧੀਆ ਸੀਗੀਆਂ। ਨਵੀਆਂ ਕਿਸਮਾਂ ਦੇ ਵਿੱਚ ਡੀ ਬੀ ਡਬਲਿਊ ਕਿਸਮਾਂ ਨੇ, ਪਰ ਜੇ ਆਪਾਂ ਲੈ ਲਈਏ ਕਿ ਇਹਨਾਂ ਚੋਂ ਵੀ ਜਿਹੜੀਆਂ ਟੋਪ 'ਤੇ, ਕਿਉਂਕਿ ਜਿਹੜਾ ਵੱਧ ਰਕਬਾ ਲੱਗਦਾ ਉਹੀ ਜਿਹੜੀ ਹੈਗੀ ਉਹਦੀ ਝਾੜ ਦੀ ਰਿਪੋਰਟ ਵੱਡੇ ਪੱਧਰ 'ਤੇ ਆ ਜਾਂਦੀ ਹੈ। ਕਈ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਜਿਹੜੀਆਂ ਇਹਨਾਂ ਪੁਰਾਣੀਆਂ ਪਹਿਲੀਆਂ ਕਿਸਮਾਂ ਨੇ, ਕਈਆਂ ਕਈ ਤਾਂ ਕਿਸਮਾਂ ਦੇਖੀਆਂ ਨਹੀਂ ਲਾ ਕੇ ਕਿਸਾਨ ਵੀਰਾਂ ਨੇ। ਇਹ ਕਿਸਮਾਂ ਜਿਹੜੀਆਂ ਸਾਰੀਆਂ ਆਪਾਂ ਨੂੰ ਲਾ ਕੇ ਦੇਖਣੀਆਂ ਚਾਹੀਦੀਆਂ। ਪਰ ਜੇ ਆਪਾਂ ਬੈਸਟ ਦੀ ਗੱਲ ਕਰੀਏ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ ਅਤੇ ਜਿਹੜੀ ਸੱਤ ਸੌ ਛਿਆਹਠ ਸੁਨਹਿਰੀ ਆ, ਪੀ ਬੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ, ਇਹਦਾ ਬੀਜ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਆ ਐਤਕੀ ਕਣਕਾਂ ਲਾਈਆਂ ਨੇ, ਤੁਹਾਡਾ ਝਾੜ ਬਹੁਤ ਵਧੀਆ ਉਹ। ਖਾਸ ਤੌਰ 'ਤੇ ਨਵੰਬਰ ਵਾਲੀਆਂ ਕਣਕਾਂ ਤੁਸੀਂ ਦੇਖਿਓ ਪੱਚੀ ਪਲੱਸ। ਨਵੀਆਂ ਕਿਸਮਾਂ 'ਚੋਂ ਅੱਠ ਸੌ ਛੱਬੀ, ਪੀ ਬੀ ਡਬਲਿਊ ਅੱਠ ਸੌ ਛੱਬੀ, ਜਿਹੜੀ ਪੀ ਆਈ ਯੂ ਤੋਂ ਬੀਜ ਤੁਸੀਂ ਲਿਆ ਕੇ ਬੀਜਿਆ ਖਾਸ ਤੌਰ 'ਤੇ ਉਹ, ਕਿਉਂਕਿ ਕਈ ਵਾਰ ਆਪਾਂ ਨਵਾਂ ਬੀਜ ਆਸੇ ਪਾਸੇ ਕਿਤੋਂ ਲੈ ਲੈਂਦੇ ਹਾਂ, ਆਪਾਂ ਨੂੰ ਸਹੀ ਕਿਸਮ ਨਹੀਂ ਮਿਲਦੀ। ਪੀ ਬੀ ਡਬਲਿਊ ਅੱਠ ਸੌ ਛੱਬੀ, ਡੀ ਬੀ ਡਬਲਿਊ ਤਿੰਨ ਸੌ ਸਤਾਈ, ਡੀ ਬੀ ਡਬਲਿਊ ਤਿੰਨ ਸੌ ਇਕਹੱਤਰ, ਇਹ ਕਿਸਮਾਂ ਦੇ ਬੀਜ ਤਿੰਨ ਨਵੀਆਂ ਦੇ, ਅਤੇ ਜਿਹੜੀਆਂ ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ ਹੋ ਗਈ, ਸੁਨਹਿਰੀ ਹੋ ਗਈ। ਇਹ ਤੋਂ ਇਲਾਵਾ ਤੁਸੀਂ ਅੱਠ ਸੌ ਉਣਹੱਤਰ ਵਗੈਰਾ, ਤਿੰਨ ਸੌ ਤਿੰਨ ਦਾ ਵੀ ਰਲਵਾਂ ਮਿਲਵਾਂ ਹੁੰਗਾਰਾ, ਕਿਉਂਕਿ ਜੇ ਗੇਤ 'ਚ ਥੋੜ੍ਹੀ ਜਿਹੀ ਕਿਸਾਨ ਵੀਰਾਂ ਨੇ ਲਾਤੀ ਸੀਗੀ ਅਤੇ ਉਹ ਥੋੜ੍ਹੀ ਜਿਹੀ ਕੋਰੇ 'ਚ ਨਿਸਰ ਗਈ, ਉਹਦੀ ਸਮੱਸਿਆ ਆਈ ਹੈ। ਕਈ ਥਾਵਾਂ 'ਤੇ ਬੰਟ ਦੀ ਸਮੱਸਿਆ ਵੀ ਆਈ ਆ। ਜ਼ਰੂਰਤ ਅਨੁਸਾਰ ਜਿਹੜੀ ਆਪਾਂ ਗੋਹ ਸਮੇਂ ਉੱਲੀ ਨਾਸ਼ਕ ਵੀ ਸਪਰੇਅ ਕਰਨੀ ਹੁੰਦੀ, ਅੱਡ ਅੱਡ ਖੇਤਾਂ ਦੇ ਵਿੱਚ ਅੱਡ ਅੱਡ ਏਰੀਏ ਦੇ ਮੌਸਮ ਦੇ ਹਿਸਾਬ ਨਾਲ ਜਿਹੜੀ ਫਸਲ ਦੀ ਦੇਖਭਾਲ ਹੁੰਦੀ ਆ। ਅਤੇ ਨਵੀਆਂ ਕਿਸਮਾਂ ਜਿਵੇਂ ਤਿੰਨ ਸੌ ਬੱਤੀ ਵੀ ਸੀਗੀ ਡੀ ਬੀ ਡਬਲਿਊ ਅਤੇ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਇਹ ਤਿੰਨ ਸੀ। ਇਹਨਾਂ 'ਚੋਂ ਜਿਹੜੀ ਇਕਹੱਤਰ ਟੋਪ 'ਤੇ ਜਾ ਰਹੀ ਆ, ਤਿੰਨ ਸੌ ਸਤਾਈ ਡੀ ਬੀ ਡਬਲਿਊ ਤਿੰਨ ਸੌ ਸਤਾਈ ਤਿੰਨ ਸੌ ਬੱਤੀ ਤੋਂ ਬਿਹਤਰ ਜੇ ਪ੍ਰਦਰਸ਼ਨ ਕਰ ਰਹੀ ਹੈ। ਅਤੇ ਪੁਰਾਣੀਆਂ ਅਤੇ ਪੀ ਬੀ ਡਬਲਿਊ ਅੱਠ ਸੌ ਛੱਬੀ, ਇਹਦਾ ਬੀਜ ਰੱਖ ਲਓ, ਪੂਰੀਆਂ ਟੋਪ ਦੀਆਂ ਆਉਣ ਵਾਲੇ ਤਿੰਨ ਚਾਰ ਸਾਲ ਚੱਲਣ ਵਾਲੀਆਂ ਕਿਸਮਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।